ਮੁੱਦੇ ਆਪਣੇ ਭਾਜੀ ਉਹੀ ਨੇ ਪੁਰਾਣੇ, ਜਦੋਂ ਤੱਕ ਹੱਲ ਨਹੀਂ ਹੋਣਗੇ ਆਪਾਂ ਉਹਨਾਂ ਨੂੰ ਚੱਕੀ ਜਾਵਾਂਗੇ। ਬੁੱਢੇ ਦਰਿਆ ਦਾ ਮਸਲਾ ਭਾਜੀ, ਮੱਤੇਵਾੜੇ ਜੰਗਲ ਦਾ ਮਸਲਾ ਹੈ, ਪ੍ਰਾਈਵੇਟ ਸਕੂਲਾਂ ਵੱਲੋਂ ਹੋ ਰਹੀ ਲੁੱਟ ਦਾ ਮਸਲਾ ਹੈ, ਪ੍ਰਾਈਵੇਟ ਹਸਪਤਾਲਾਂ ਵੱਲੋਂ ਹੋ ਰਹੀ ਲੁੱਟ ਦਾ ਮਸਲਾ ਹੈ। ਲੋਕਾਂ ਦੀ ਛਿੱਲ ਲਾਹੀ ਜਾ ਰਹੀ ਹੈ ਪ੍ਰਾਈਵੇਟ ਸਕੂਲਾਂ ਦੇ ਨਾਂ ਤੇ। ਸਰਕਾਰੀ ਸਕੂਲਾਂ ਦੀ ਸਰਕਾਰ ਵੱਲੋਂ ਸਹੂਲਤਾਂ ਬਿਲਕੁਲ ਨਹੀਂ ਦਿੱਤੀਆਂ ਜਾ ਰਹੀਆਂ, ਇਮਾਰਤਾਂ ਖਸਤਾ ਨੇ, ਉਹੀ ਪੋਚਾ ਫੇਰ ਕੇ ਕਹਿ ਦਿੱਤਾ ਜਾਂਦਾ ਜੀ ਸਮਾਰਟ ਸਕੂਲ ਬਣ ਗਏ। ਚੋਣ ਨਿਸ਼ਾਨ ਭਾਈ ਆਪਾਂ ਨੂੰ ਆਟੋ ਮਿਲਿਆ। ਮੈਂ ਸਾਰੀ ਆਵਾਮ ਨੂੰ, ਲੁਧਿਆਣੇ ਦੀ ਜਨਤਾ ਨੂੰ ਬੇਨਤੀ ਕਰਾਂਗਾ ਕਿ ਅਗਰ ਤੁਸੀਂ ਬਿੱਟੂ ਹੋਣਾਂ ਤੋਂ, ਵੜਿੰਗ ਹੋਣਾਂ ਤੋਂ ਜੇ ਠੱਗੇ ਜਾਣਾ ਚਾਹੁੰਦੇ ਹੋ ਤਾਂ ਫਿਰ ਤਾਂ ਤੁਸੀਂ ਇਹਨਾਂ ਨੂੰ ਵੋਟ ਪਾ ਦੇਣੀ ਹੈ। ਚਾਹੇ ਹੋਵੇ ਰਾਜਾ ਵੜਿੰਗ, ਚਾਹੇ ਹੋਵੇ ਬਿੱਟੂ, ਚਾਹੇ ਹੋਵੇ ਢਿੱਲੋਂ ਤੇ ਚਾਹੇ ਹੋਵੇ ਪੱਪੀ, ਸਾਰੇ ਰੱਜ ਕੇ ਝੂਠ ਬੋਲਦੇ, ਸਾਰੇ ਸਿਰੇ ਦੇ ਗੱਪੀ। ਸਾਰੇ ਕੋਲੋਂ ਪੈਸੇ ਲੈ ਲਓ, ਸਾਰੇ ਕੋਲੋਂ ਪੈਸੇ ਲੈ ਲਓ, ਕਿਉਂਕਿ ਪੈਸੇ ਵੰਡਣ ਆਉਂਦੇ ਨਾ। ਸਾਰੇ ਕੋਲੋਂ ਪੈਸੇ ਲੈ ਲਓ, ਸਭ ਨੂੰ ਬੁੱਧੂ ਬਣਾਇਓ, ਬਸ ਇੱਕੋ ਕੰਮ ਚੰਗਾ ਕਰੋ, ਵੋਟ ਬਰਗਰ ਵਾਲੇ ਨੂੰ ਪਾਇਓ।
Jan Hetaishi, TRP नहीं, भरोसा आपका।
ਤੁਸੀਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਲੋਕ ਸਭਾ ਚੋਣਾਂ ਦਾ ਜਿਹੜਾ ਕਿ ਕੁਝ ਹੀ ਦਿਨ ਰਹਿ ਗਏ ਨੇ, ਵੋਟਰ ਜਿਹੜੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। 1 ਜੂਨ ਨੂੰ ਜਿਹੜੇ ਚੋਣਾਂ ਹੋ ਜਾਣਗੀਆਂ, ਉਸ ਤੋਂ ਬਾਅਦ ਜੇ ਗੱਲ ਕਰੀਏ ਸਿਆਸੀ ਪਾਰਟੀਆਂ ਦੀਆਂ ਤਾਂ ਲਗਾਤਾਰ ਜਿਹੜੇ ਵਾਦ ਵਿਵਾਦ ਚੱਲਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਆਜ਼ਾਦ ਉਮੀਦਵਾਰਾਂ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਤੋਂ ਆਜ਼ਾਦ ਜਿਹੜੇ ਕਿ ਬਾਬਾ ਬਰਗਰਾਂ ਵਾਲੇ ਜਿਹੜੇ ਨਾਮੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜੀ ਵਾਰੀ ਜਿਹੜੇ ਇਸ ਚੋਣ ਨੂੰ ਦੁਬਾਰਾ ਲੜਦੇ ਹੋਏ ਨਜ਼ਰ ਆ ਰਹੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਫੇਰ ਚੋਣਾਂ ਦੇ ਵਿੱਚ ਉਤਰੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜੇ ਮੁੱਦਿਆਂ ਨੂੰ ਲੈ ਕੇ ਦੂਜੀ ਵਾਰੀ ਚੋਣਾਂ ਦੇ ਵਿੱਚ ਫੇਰ ਉਤਰੇ?
ਮੁੱਦੇ ਆਪਣੇ ਭਾਜੀ ਉਹੀ ਨੇ ਪੁਰਾਣੇ, ਜਦੋਂ ਤੱਕ ਹੱਲ ਨਹੀਂ ਹੋਣਗੇ ਆਪਾਂ ਉਹਨਾਂ ਨੂੰ ਚੱਕੀ ਜਾਵਾਂਗੇ। ਬੁੱਢੇ ਦਰਿਆ ਦਾ ਮਸਲਾ ਭਾਜੀ, ਮੱਤੇਵਾੜੇ ਜੰਗਲ ਦਾ ਮਸਲਾ ਹੈ, ਪ੍ਰਾਈਵੇਟ ਸਕੂਲਾਂ ਵੱਲੋਂ ਹੋ ਰਹੀ ਲੁੱਟ ਦਾ ਮਸਲਾ ਹੈ, ਪ੍ਰਾਈਵੇਟ ਹਸਪਤਾਲਾਂ ਵੱਲੋਂ ਹੋ ਰਹੀ ਲੁੱਟ ਦਾ ਮਸਲਾ ਹੈ। ਹੁਣ ਤੁਸੀਂ ਦੇਖੋ ਜੀ, ਡਾਇੰਗਾਂ ਵਾਲੇ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ, ਉਹ ਇਹਨਾਂ ਐਮਐਲਏ ਐਮਪੀਆਂ ਨੂੰ ਕਰੋੜਾਂ ਰੁਪਏ ਦਾ ਫੰਡ ਦਿੰਦੇ ਨੇ। ਆਪਣਾ ਜਿਹੜਾ ਉਹ ਕੈਮੀਕਲ ਵਾਲਾ ਪਾਣੀ ਹੈ, ਉਹ ਡਾਇਰੈਕਟ ਜਿਹੜਾ ਬੁੱਢੇ ਦਰਿਆ 'ਚ ਪਾ ਰਹੇ ਨੇ। ਬੁੱਢੇ ਦਰਿਆ ਰਾਹੀਂ ਉਹ ਸਤਲੁਜ ਜਾ ਰਿਹਾ, ਮਾਲਵੇ 'ਚ ਫੈਲ ਰਿਹਾ, ਰਾਜਸਥਾਨ 'ਚ ਕੈਂਸਰ ਫੈਲ ਰਿਹਾ। ਠੀਕ ਹੈ ਜੀ। ਇਹ ਇਹਨਾਂ ਐਮਪੀ ਐਮਐਲਏ ਨੂੰ ਪੈਸੇ ਖਾਣ ਕਰਕੇ ਇਹਨਾਂ ਨੂੰ ਲੋਕਾਂ ਦੀ ਸਿਹਤ ਦਾ ਕੋਈ ਖਿਆਲ ਨਹੀਂ, ਸਿਰਫ ਪੈਸੇ ਖਾਂਦੇ ਨੇ ਤੇ ਲੋਕਾਂ ਦੀ ਸਿਹਤ ਨਾਲ ਇਹ ਖੇਲਣ ਦੀ ਇਜਾਜ਼ਤ ਦੇ ਰਹੇ ਨੇ। ਮੇਰਾ ਮੁੱਦੇ ਇਹੀ ਨੇ ਕਿ ਜੇ ਮੈਂ ਸੰਸਦ ਦੇ ਵਿੱਚ ਜਾਵਾਂਗਾ ਤਾਂ ਉੱਥੇ ਜਾ ਕੇ ਬੁੱਢੇ ਦਰਿਆ ਦਾ ਮਸਲਾ ਚੱਕਾਂਗਾ, ਮੱਤੇਵਾੜੇ ਜੰਗਲ ਦਾ ਮਸਲਾ ਚੱਕਾਂਗਾ, ਲੋਕਾਂ ਦੀ ਛਿੱਲ ਲਾਹੀ ਜਾ ਰਹੀ ਹੈ ਪ੍ਰਾਈਵੇਟ ਸਕੂਲਾਂ ਦੇ ਨਾਂ ਤੇ।
ਜੀ।
ਸਰਕਾਰੀ ਸਕੂਲਾਂ ਦੀ ਸਰਕਾਰ ਵੱਲੋਂ ਸਹੂਲਤਾਂ ਬਿਲਕੁਲ ਨਹੀਂ ਦਿੱਤੀਆਂ ਜਾ ਰਹੀਆਂ, ਇਮਾਰਤਾਂ ਖਸਤਾ ਨੇ, ਉਹੀ ਪੋਚਾ ਫੇਰ ਕੇ ਕਹਿ ਦਿੱਤਾ ਜਾਂਦਾ ਜੀ ਸਮਾਰਟ ਸਕੂਲ ਬਣ ਗਏ।
ਜੀ।
ਬਾਹਰੋਂ ਗੇਟ ਨੂੰ ਰੰਗ ਕਰਕੇ ਕਹਿ ਦਿੰਦੇ, ਮਿੱਕੀ ਮਾਊਸ ਬਣਾ ਕੇ ਕਹਿ ਦਿੰਦੇ ਆ ਜੀ ਇਹ ਸਮਾਰਟ ਸਕੂਲ ਬਣ ਗਏ। ਸਮਾਰਟ ਸਕੂਲ ਬਣਾਉਣ ਲਈ ਤੁਸੀਂ ਮੈਨੂੰ MP ਬਣਾਓ ਤੇ ਮੈਂ ਦੱਸਾਂਗਾ ਕਿ ਸਮਾਰਟ ਸਕੂਲ ਕੀ ਹੁੰਦੇ ਨੇ।
ਜੀ, ਹੋਰ ਕਿਹੜੇ ਪ੍ਰੋਜੈਕਟ ਮੇਨ, ਜੇ ਗੱਲ ਕਰੀਏ, ਹਸਪੀਟਲ ਨਹੀਂ ਲੁਧਿਆਣਾ ਦੇ ਵਿੱਚ, ਕੋਈ ਐਗਜ਼ੀਬਿਸ਼ਨ ਸੈਂਟਰ ਨਹੀਂ, ਉਹਨਾਂ ਮੁੱਦਿਆਂ ਤੇ ਨਹੀਂ ਲੜੋਗੇ?
ਬਿਲਕੁਲ ਭਾਜੀ, ਹੈਲਥ ਦਾ ਮੁੱਦਾ ਮੇਰੇ ਮੁੱਦਿਆਂ ਦੇ ਵਿੱਚ ਸਭ ਤੋਂ ਅਹਿਮ ਹੈ, ਮੇਨ ਹੈ ਕਿ ਜੇ ਮੈਂ ਜਿੱਤਦਾ ਵਾਂ ਤਾਂ ਪ੍ਰਾਈਵੇਟ ਹਸਪਤਾਲ ਦੀ ਲੁੱਟ ਤੋਂ ਬਚਾਉਣ ਲਈ ਲੋਕਾਂ ਨੂੰ PGI ਦੇ ਲੈਵਲ ਦਾ ਵੱਡਾ ਹਸਪੀਟਲ ਲੈ ਕੇ ਆਵਾਂਗਾ। ਇਹ ਤਾਂ ਏਮਸ ਦੀਆਂ ਗੱਲਾਂ ਕਰਦੇ ਨੇ ਨਾ, ਉਹ ਇਹਨਾਂ ਨੇ ਲੈ ਕੇ ਵੀ ਨਹੀਂ ਆਉਣਾ। ਲੇਕਿਨ ਮੈਂ PGI ਦੇ ਲੈਵਲ ਦੀ ਗੱਲ ਕਰਾਂ ਤਾਂ ਮੈਂ PGI ਵਰਗਾ ਹਸਪੀਟਲ ਵਧੀਆ ਲੈ ਕੇ ਆਵਾਂਗਾ ਕਿ ਲੁਧਿਆਣੇ ਦੇ ਲੋਕਾਂ ਨੂੰ ਚੰਡੀਗੜ੍ਹ ਜਾ ਕੇ ਉੱਥੇ ਜ਼ਮੀਨ ਤੇ ਲੇਟ ਕੇ ਇਲਾਜ ਨਾ ਕਰਾਉਣਾ ਪਵੇ, ਇੱਥੇ ਲੁਧਿਆਣੇ ਦੇ ਲੋਕਾਂ ਨੂੰ ਵਧੀਆ ਇਲਾਜ ਮੁਹੱਈਆ ਹੋ ਸਕੇ।
ਚੋਣ ਨਿਸ਼ਾਨ ਮਿਲ ਗਿਆ, ਚੋਣ ਨਿਸ਼ਾਨ ਕਿਹੜਾ ਮਿਲਿਆ?
ਚੋਣ ਨਿਸ਼ਾਨ ਭਾਈ ਆਪਾਂ ਨੂੰ ਆਟੋ ਮਿਲਿਆ। ਮੈਂ ਸਾਰੀ ਆਵਾਮ ਨੂੰ, ਲੁਧਿਆਣੇ ਦੀ ਜਨਤਾ ਨੂੰ ਬੇਨਤੀ ਕਰਾਂਗਾ ਕਿ ਅਗਰ ਤੁਸੀਂ ਬਿੱਟੂ ਹੋਣਾਂ ਤੋਂ, ਵੜਿੰਗ ਹੋਣਾਂ ਤੋਂ ਜੇ ਠੱਗੇ ਜਾਣਾ ਚਾਹੁੰਦੇ ਹੋ ਤਾਂ ਫਿਰ ਤਾਂ ਤੁਸੀਂ ਇਹਨਾਂ ਨੂੰ ਵੋਟ ਪਾ ਦੇਣੀ ਹੈ। ਤੇ ਜੇ ਨਹੀਂ ਠੱਗੇ ਜਾਣਾ ਚਾਹੁੰਦੇ, ਫਿਰ ਆਪਣੇ ਮੁੱਦੇ ਹੱਲ ਕਰਾਉਣਾ ਚਾਹੁੰਦੇ ਹੋ, ਪ੍ਰਾਈਵੇਟ ਸਕੂਲਾਂ ਦੀ ਲੁੱਟ ਤੋਂ ਬਚਣਾ ਚਾਹੁੰਦੇ ਹੋ, ਪ੍ਰਾਈਵੇਟ ਹਸਪੀਟਲ ਦੀ ਲੁੱਟ ਤੋਂ ਬਚਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਬੁੱਢੇ ਦਰਿਆ ਦੇ ਰਾਹੀਂ ਕੈਂਸਰ ਨਾ ਫੈਲੇ, ਅਪਾਹਜ ਬੱਚੇ ਨਾ ਜੰਮਣ ਇਸ ਕੈਂਸਰ ਕਰਕੇ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੱਤੇਵਾੜੇ ਦਾ ਜੰਗਲ ਜਿਹੜਾ ਇੱਕੋ ਇੱਕ ਲੁਧਿਆਣੇ ਦੇ ਜਿਹੜਾ ਫੇਫੜੇ ਲੁਧਿਆਣੇ ਦੇ, ਉਹ ਨਾ ਕੱਟੇ ਜਾਣ, ਤਾਂ ਫਿਰ ਤੁਸੀਂ ਮੈਨੂੰ ਵੋਟ ਪਾ ਕੇ ਸੰਸਦ ਦੇ ਵਿੱਚ ਭੇਜੋ। ਇਹਨਾਂ ਮੁੱਦਿਆਂ ਤੇ ਮੈਂ ਬੋਲਾਂਗਾ, ਕਿਉਂਕਿ ਇਹ ਬਿੱਟੂ ਵਰਗੇ, ਵੜਿੰਗ ਵਰਗੇ, ਇਹ ਉੱਥੇ ਜਾ ਕੇ ਗੁੰਗੇ ਹੋ ਜਾਂਦੇ ਨੇ।
ਜੀ, ਇਹ ਗੱਲ ਕਰੀਏ, ਉਹ ਕਹਿੰਦੇ ਕਿ ਆਜ਼ਾਦ ਉਮੀਦਵਾਰਾਂ ਦਾ ਤਾਂ ਕੋਈ ਵਜੂਦ ਹੀ ਨਹੀਂ ਹੈਗਾ, ਦੋ ਪਾਰਟੀਆਂ ਦੇ ਵਿੱਚ ਮੁਕਾਬਲਾ, ਲੋਕ ਵੀ ਇਹੀ ਕਹਿੰਦੇ ਕਿ ਕਾਂਗਰਸ ਜਾਂ BJP ਉਹੀ ਸਵਾਈਪ ਕਰੇਗੀ। ਤੁਹਾਡੇ ਵਰਗਿਆਂ ਨੂੰ ਤਾਂ ਕਹਿੰਦੇ ਕਿ ਸਾਨੂੰ ਤਾਂ ਲੋੜ ਵੀ ਨਹੀਂ ਹੈਗੀ, ਨਾ ਇਹਨਾਂ ਨੂੰ ਵੋਟਾਂ ਪੈਣੀਆਂ।
ਇਸ ਗੱਲ ਦਾ ਜਵਾਬ ਤਾਂ ਜਨਤਾ ਨੇ ਦੇਣਾ ਜੀ। ਜਨਤਾ ਨੇ ਸਾਨੂੰ ਟੱਕਰ 'ਚ ਖੜਾ ਕਰਨਾ, ਜਨਤਾ ਨੇ ਸਾਨੂੰ ਵੋਟ ਪਾਉਣੀ ਹੈ ਤੇ ਜਨਤਾ ਨੇ ਸਾਨੂੰ ਜਿਤਾ ਕੇ ਭੇਜਣਾ ਤੇ ਇਹਨਾਂ ਦੇ ਮੂੰਹ ਤੇ ਚਪੇੜ ਮਾਰਨੀ।
ਮੈਂ ਉਹੀ ਕਹਿ ਰਿਹਾ ਨਾ, ਪਿਛਲੀ ਵਾਰੀ ਵੀ ਤੁਸੀਂ ਖੜੇ ਸੀ, ਐਤਕੀ ਫੇਰ ਖੜੇ ਹੋ। ਪਿਛਲੀ ਵਾਰੀ ਕਿਉਂ ਨਹੀਂ ਜਿੱਤੇ ਤੇ ਐਤਕੀ ਕਿੱਦਾਂ ਵੋਟਾਂ ਮੰਗਣ ਲਈ?
ਸਾਡੀ ਲੜਾਈ ਜਿਹੜੀ ਹੈ ਭਾਜੀ ਜਾਰੀ ਰਹੇਗੀ, ਕਿਉਂਕਿ ਜਦੋਂ ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਦੇ ਪਾਣੀਆਂ ਨੂੰ ਲੁੱਟਣ ਵਾਲੇ, ਲੁਧਿਆਣੇ ਦੇ ਲੋਕਾਂ ਨੂੰ ਲੁੱਟਣ ਵਾਲੇ ਜਦ ਤੱਕ ਖੜੇ ਰਹਿਣਗੇ, ਤਦ ਤੱਕ ਸਾਡੇ ਵਰਗੇ ਵੀ ਹੋਕਾ ਦਿੰਦੇ ਰਹਿਣਗੇ।
ਜੀ, ਲੋਕਾਂ ਨੂੰ ਕਿਸ ਤਰ੍ਹਾਂ ਆਪਣੇ ਵੋਟ ਲਈ ਤੁਸੀਂ ਅਪੀਲ ਕਰੋਗੇ?
ਬੇਸ਼ੱਕ ਸਾਡੇ ਕੋਲ ਭਾਜੀ ਇਹਨਾਂ ਵੱਡੇ ਉਮੀਦਵਾਰਾਂ ਦੇ ਬਰਾਬਰ ਸਾਡੇ ਕੋਲ ਸਾਧਨ ਨਹੀਂ ਹੈਗੇ, ਲੇਕਿਨ ਅਸੀਂ ਫਿਰ ਵੀ ਡੋਰ ਟੂ ਡੋਰ ਜਾ ਕੇ, ਪਿੰਡੋਂ ਪਿੰਡ ਜਾ ਕੇ, ਟੂ ਵੀਲਰ ਤੇ ਮੈਂ ਪ੍ਰਚਾਰ ਕਰ ਰਿਹਾ ਆਪਣੇ। ਮੈਂ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਲੋਕਾਂ ਨੂੰ ਹੁਣ ਜਾਗ ਵੀ ਜਾਣਾ ਚਾਹੀਦਾ।
ਤੇ ਜਿਵੇਂ ਬਾਬਾ ਬਰਗਰਾਂ ਵਾਲਾ ਫੇਮਸ ਆ, ਉਸ ਤਰ੍ਹਾਂ ਤੁਹਾਨੂੰ ਵੋਟਾਂ ਵੀ ਪੈਣਗੀਆਂ ਫਿਰ?
ਬਿਲਕੁਲ ਜੀ, ਲੋਕਾਂ ਨੂੰ ਚਾਹੀਦਾ ਕਿ ਲੋਕਾਂ ਦੇ ਲਈ ਬੋਲਣ ਵਾਲਾ ਬੰਦਾ ਸੰਸਦ ਵਿੱਚ ਭੇਜਿਆ ਜਾਵੇ, ਇਹਨਾਂ ਗੂੰਗਿਆਂ ਨੂੰ ਭੇਜਣ ਦੇ ਬਜਾਏ।
ਨਹੀਂ, ਆਜ਼ਾਦ ਉਮੀਦਵਾਰ ਖੜੇ ਹੋ ਤੇ ਕੋਈ ਬਾਅਦ ਚੋਂ ਇਹ ਤਾਂ ਨਹੀਂ ਹੋਏਗਾ ਬਾਈ ਚਾਂਸ ਜਿੱਤ ਜਾਂਦੇ ਹੋ, ਫਿਰ ਤੁਸੀਂ ਪਾਰਟੀ ਦੇ ਵਿੱਚ ਫਿਰ?
ਨਹੀਂ ਜੀ, ਨਹੀਂ, ਨਹੀਂ, ਨਹੀਂ। ਜਿੱਤ ਕੇ ਲੋਕਾਂ ਦੀ ਗੱਲ ਕਰਾਂਗੇ, ਜੇ ਕਹਿ ਕੇ ਚੱਲੇ ਆ ਲੋਕਾਂ ਦੀ ਗੱਲ ਕਰਾਂਗੇ, ਕਿਉਂਕਿ ਜੇ ਲੋਕਾਂ ਨਾਲ ਧੋਖਾ ਕਰਾਂਗੇ ਤੇ ਲੋਕਾਂ ਨੇ ਜੁੱਤੀਆਂ ਵੀ ਮਾਰਨੀਆਂ।
ਜੀ, ਸੋ ਆਖਿਰ ਦੇ ਵਿੱਚ ਕੀ ਅਪੀਲ ਕਰਦੇ ਹੋ ਲੁਧਿਆਣਾ ਵਾਸੀਆਂ ਨੂੰ?
ਅਪੀਲ ਇਹੀ ਹੈ ਜੀ, ਆ ਰਹੀ 1 ਜੂਨ ਨੂੰ ਚੋਣ ਨਿਸ਼ਾਨ ਆਟੋ ਦੇ ਉੱਤੇ ਮੋਹਰਾਂ ਲਾਓ। ਚੋਣ ਨਿਸ਼ਾਨ ਆਟੋ ਨੂੰ ਮੋਹਰਾਂ ਲਾ ਕੇ ਬਾਬਾ ਜੀ ਬਰਗਰ ਵਾਲੇ ਰਵਿੰਦਰਪਾਲ ਸਿੰਘ ਤੁਹਾਡਾ ਬੱਚਾ ਵਾ, ਇਹਨੂੰ ਜਿਤਾ ਕੇ ਭੇਜੋ।
ਇੱਕ ਛੋਟੇ ਜਿਹੇ ਸ਼ੇਰ ਨਾਲ ਗੱਲ ਕਰਾਂਗਾ। ਚਾਹੇ ਹੋਵੇ ਰਾਜਾ ਵੜਿੰਗ, ਚਾਹੇ ਹੋਵੇ ਬਿੱਟੂ, ਚਾਹੇ ਹੋਵੇ ਢਿੱਲੋਂ ਤੇ ਚਾਹੇ ਹੋਵੇ ਪੱਪੀ, ਸਾਰੇ ਰੱਜ ਕੇ ਝੂਠ ਬੋਲਦੇ, ਸਾਰੇ ਸਿਰੇ ਦੇ ਗੱਪੀ। ਸਾਰੇ ਕੋਲੋਂ ਪੈਸੇ ਲੈ ਲਓ, ਸਾਰੇ ਕੋਲੋਂ ਪੈਸੇ ਲੈ ਲਓ, ਕਿਉਂਕਿ ਪੈਸੇ ਵੰਡਣ ਆਉਂਦੇ ਆ ਨਾ। ਸਾਰੇ ਕੋਲੋਂ ਪੈਸੇ ਲੈ ਲਓ, ਸਭ ਨੂੰ ਬੁੱਧੂ ਬਣਾਇਓ, ਬਸ ਇੱਕੋ ਕੰਮ ਚੰਗਾ ਕਰਿਓ, ਵੋਟ ਬਰਗਰ ਵਾਲੇ ਨੂੰ ਪਾਇਓ।
ਕੀ ਬਾਤ ਹੈ, ਕੀ ਬਾਤ ਹੈ। Thank you sir, thank you. ਸੋ ਇਹ ਸੀਗੇ ਸਾਡੇ ਨਾਲ ਰਜਿੰਦਰ ਪਾਲ ਜੀ, ਜਿਨ੍ਹਾਂ ਨੇ ਵੱਲੋਂ ਬੜੀ ਵਧੀਆ ਜਿਹੜੀ ਸ਼ਾਇਰੀ ਦੇ ਨਾਲ ਆਪਣੀ ਵੋਟਰਾਂ ਨੂੰ ਜਿਹੜੀ ਅਪੀਲ ਕੀਤੀ ਹੈ। ਹਾਲਾਂਕਿ ਹੁਣ ਇਹ ਤਾਂ ਜਨਤਾ ਦੇ ਹੱਕ ਦਾ ਫੈਸਲਾ ਹੈ, ਜਨਤਾ ਨੇ ਜਿਹੜੀ ਮਤ ਦਾ ਦਾਨ ਦੇਣਾ, 1 ਤਰੀਕ ਨੂੰ ਕਿਸ ਨੂੰ ਫਤਵਾ ਜਾਰੀ ਕਰਦੇ ਆ, ਉਹ ਜਨਤਾ ਦੇਖੇਗੀ। ਸੋ ਇਸੇ ਤਰ੍ਹਾਂ ਹੋਰ ਵੀ ਉਮੀਦਵਾਰਾਂ ਨਾਲ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।